ਦੇਖੋ, ਇਸ ਤਰ੍ਹਾਂ ਵਾ ਕਿ ਬਹੁਤ ਅਫਸੋਸ ਤੇ ਬੜੇ ਰੰਜ ਦਾ ਮਾਹੌਲ ਆ। ਇਹਦੇ ਰਣਜੋਤ ਸਿੰਘ ਦੇ ਘਰ ਮੈਂ ਵਿਜ਼ਿਟ ਕੀਤਾ ਵਾ। ਇੰਨਾ ਤਸ਼ੱਦਦ, ਇੰਨੀ ਹਿਊਮਨ ਰਾਈਟਸ ਦੀ ਗ੍ਰੋਸ ਵਾਇਲੇਸ਼ਨ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ, ਕੇਜਰੀਵਾਲ ਹੋਣਾਂ ਨੇ ਪੁਲਿਸ ਨੂੰ ਇੰਨੀ ਕੁ ਖੁੱਲ੍ਹ ਦੇ ਦਿੱਤੀ ਆ, ਇੰਨਾ ਜ਼ਿਆਦਾ ਉਹਨਾਂ ਨੂੰ ਪਿੱਛੋਂ ਹੁਕਮ ਦੇ ਰਹੇ ਨੇ ਨਜਾਇਜ਼, ਕਿ ਅੱਜ ਜੋ ਰਣਜੋਤ ਦੇ ਨਾਲ ਹੋਇਆ, ਉਹ ਇੱਕ ਐਕਸਟ੍ਰੀਮ ਪੁਲਿਸ ਬਰੂਟੈਲਿਟੀ ਦਾ ਇੱਕ ਸਬੂਤ ਆ। ਆਹ ਫੋਟੋਆਂ ਮੇਰੇ ਕੋਲ ਜੇ ਦਿਖਾਓਗੇ ਤੁਸੀਂ, ਦੇਖੋ ਕੋਈ ਹੈ ਗੱਲ ਜੀ? ਆਹ ਇੱਕ ਮਿੰਟ ਦੇਖੋ ਜ਼ਰਾ, ਆਹ ਪਲੇ ਕਰਿਓ ਇਹਨੂੰ ਉੱਤੇ ਨੂੰ, ਕਿੱਧਰ ਨੂੰ ਜਾਣਾ। ਆਹ ਦੇਖੋ ਤੁਸੀਂ ਫੋਟੋਆਂ, ਕੀਤਾ ਕੀ ਇਸ ਮੁੰਡੇ ਨਾਲ ਆ। ਜੱਸੀ, ਅੱਗੇ ਅੱਗੇ ਜਾ ਰਹੀਆਂ ਜੀ। ਨੌ ਨੋਚ ਦਿੱਤੇ ਨੇ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ, ਬਦਫੈਲੀਆਂ, ਮਤਲਬ ਜੋ ਕਰ ਸਕਦੇ ਸੀਗੇ ਉਹਨੂੰ ਟੌਰਚਰ, ਔਰ ਸਾਰਾ ਜਿਸਮ ਉਹਦਾ ਨੀਲਾ ਕੀਤਾ ਪਿਆ ਵਾ। ਇਹ ਤਾਂ ਉਹਦੀ ਕਿਸਮਤ ਕਹਿ ਲਓ ਕਿ ਉਹ ਮਰਨੋਂ ਬਚ ਗਿਆ ਵਾ। ਸੋ ਮੇਰਾ ਮਤਲਬ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਮੈਂ ਅਕਸਰ ਕਹਿ ਰਿਹਾ ਹਾਂ ਨਾ, ਅੱਜ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਤੇ ਕੇਜਰੀਵਾਲ। ਇਹਨਾਂ ਦੀ ਸਾਰੀ ਰਾਜਨੀਤੀ ਪੰਜਾਬ ਪੁਲਿਸ ਦੇ ਥਰੂ ਚੱਲ ਰਹੀ ਹੈ। ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਕਰਨ ਤੋਂ ਲੈ ਕੇ ਜੇ ਕੋਈ ਵੀ ਕਾਰਕੁਨ, ਐਕਟਿਵਿਸਟ, ਚਾਹੇ ਉਹ ਆਰਟੀਆਈ ਦਾ ਵਾ, ਚਾਹੇ ਕੋਈ ਹੋਰ ਹਿਊਮਨ ਰਾਈਟਸ ਦਾ ਵਾ, ਚਾਹੇ ਕੋਈ ਹੋਰ, ਸਾਰਿਆਂ ਦੇ ਉੱਤੇ ਝੂਠੇ ਪਰਚੇ। ਜਿਹੜਾ ਵੀ ਕੋਈ ਮੀਡੀਆ ਤੋਂ ਇਹ ਹਿੰਮਤ ਕਰਦਾ ਇਹਨਾਂ ਨੂੰ ਕੋਈ ਸਵਾਲ ਪੁੱਛਣ ਦੀ, ਇਹਨਾਂ ਦਾ ਕੋਈ ਨੁਕਤਾਚੀਨੀ ਕਰਨ ਦੀ, ਕ੍ਰਿਟਿਸਿਜ਼ਮ ਕਰਨ ਦੀ, ਕੋਈ ਡਿਸੈਂਟ ਕਰਨ ਦੀ, ਉਹਨਾਂ ਦੇ ਉੱਤੇ ਝੂਠੇ ਪਰਚੇ ਨੇ। ਔਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜਿਹੜਾ ਭਿਆਨਕ ਗੱਲ ਨਵੀਂ ਚਲਾਤੀ ਆ ਕੇਜਰੀਵਾਲ ਤੇ ਭਗਵੰਤ ਮਾਨ ਨੇ, ਉਹ ਜਿਹੜਾ ਸਾਡੇ ਪੰਜਾਬ ਦੇ ਵਿੱਚ 80 ਤੇ 90 ਦੇ ਦੌਰ ਦੇ ਵਿੱਚ ਜੋ ਨਸਲਕੁਸ਼ੀ ਹੋਈ ਨਾ ਪੰਜਾਬੀਆਂ ਦੀ ਤੇ ਸਿੱਖ ਨੌਜਵਾਨਾਂ ਦੀ, ਉਹਦੀ ਰੈਪੀਟੀਸ਼ਨ ਦੇਖ ਰਹੇ ਅਸੀਂ। ਜੇ ਵੀ ਕੋਈ ਵੀ ਮਾੜਾ ਮੋਟਾ ਕ੍ਰਾਈਮ ਹੁੰਦਾ ਫਰਜ਼ ਕਰੋ, ਉਹਦਾ ਸ਼ਾਰਟਕਟ ਲੱਭ ਕੇ ਬੰਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਨੇ ਸ਼ੁਰੂ ਕਰ ਦਿੱਤੇ ਨੇ। ਔਰ ਇਹ ਆਪਾਂ ਹੁਣ ਦਾ ਨਹੀਂ ਦੇਖ ਰਹੇ, ਪਿਛਲੇ ਮੇਰੇ ਖਿਆਲ ਸਾਲ ਡੇਢ ਸਾਲ ਤੋਂ ਪ੍ਰਕਿਰਿਆ ਨਵੀਂ ਚਲਾਤੀ ਆ। ਪਹਿਲਾਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦੇ ਨੂੰ ਲੈ ਕੇ ਲੋਕਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਔਰ ਫਿਰ ਹੁਣ ਵਾਰ ਅਗੇਂਸਟ ਗੈਂਗਸਟਰਸ ਦੇ ਆਧਾਰ ਬਣਾ ਕੇ ਤੇ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ। ਇਹ ਕਿਹੜਾ ਮਾਡਲ ਹੈ? ਇਹ ਬੀਜੇਪੀ ਦਾ ਯੋਗੀ ਮਾਡਲ ਹੈ ਉੱਤਰ ਪ੍ਰਦੇਸ਼ ਦਾ, ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਵਾ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ Bhagwant Mann, BJP style of politics, Yogi style of Uttar Pradesh politics, ਲੋਕਾਂ ਦੇ ਘਰਾਂ ਨੂੰ ਢਾਉਣਾ ਔਰ ਲੋਕਾਂ ਦੀਆਂ ਜਾਨਾਂ ਲੈ ਲੈਣੀਆਂ, ਇਹ ਤਾਂ ਨਿਹਾਇਤ ਨਿਹਾਇਤ ਜ਼ਾਲਮਪੁਣਾ ਵਾ। ਮੈਂ ਕੱਲ੍ਹ ਬੋਲਦਿਆਂ ਵੀ ਕਿਹਾ ਸੀ ਦਾਖੇ ਕਿ ਐਂ ਲੱਗਦਾ ਕਿ ਭਗਵੰਤ ਮਾਨ ਵਿੱਚ ਜਿਵੇਂ ਨਾਦਰ ਸ਼ਾਹ ਦੀ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਹ ਵੜ ਗਈ ਆ, ਜਿਹੜੇ ਕਹਿੰਦੇ ਸੀ ਅਸੀਂ ਅੰਦੋਲਨ ਚੋਂ ਨਿਕਲੇ ਆ, ਅਸੀਂ ਆਪ ਜਿਹੜੇ ਲੋਕਾਂ ਦੀ ਹਿਫਾਜ਼ਤ ਕਰਿਆ ਕਰਾਂਗੇ, ਲੋਕੀ ਸਾਨੂੰ ਸਵਾਲ ਪੁੱਛ ਸਕਦੇ ਨੇ। ਅੱਜ ਇਸ ਨੌਬਤ ਤੱਕ ਹੰਕਾਰ ਨਾਲ ਭਰ ਗਏ ਨੇ ਕਿ ਅੱਜ ਸਭ ਤੋਂ ਦੁਖਦਾਈ ਗੱਲ ਹੈ ਕਿ ਝੂਠੇ ਪੁਲਿਸ ਮੁਕਾਬਲੇ 'ਚ ਅਗਰ, ਔਰ ਫੋਟੋਆਂ ਦੇਖੋ ਕਿ ਇਹਨਾਂ ਨੇ ਟੰਗੀਆਂ ਦਫ਼ਤਰਾਂ 'ਚ, ਸ਼ਹੀਦ ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ, ਫੋਟੋਆਂ ਉਹਨਾਂ ਦੀਆਂ ਟੰਗੀਆਂ ਨੇ। ਵਿਚਾਰਧਾਰਾ ਲੋਕਾਂ ਨੂੰ ਅੱਖੀਂ ਕੱਟਾ ਉਹਨਾਂ ਦਾ ਪਾ ਰਹੇ ਨੇ। ਕੀ ਅੱਜ ਬਾਬਾ ਸਾਹਿਬ ਅੰਬੇਦਕਰ ਅਗਰ ਜੀਂਦੇ ਹੁੰਦੇ, ਉਹਨਾਂ ਦਾ ਸੰਵਿਧਾਨ ਕਿਤੇ ਲਿਖਿਆ ਵਾ ਕਿ ਤੁਸੀਂ you can bypass the constitution and kill people in extra judicial killings and cold blood murders? ਕਿਤੇ ਲਿਖਿਆ ਕਿਤਾਬ ਦੇ ਵਿੱਚ? ਸਿਮਿਲਰਲੀ ਸ਼ਹੀਦ ਭਗਤ ਸਿੰਘ ਨੇ ਕਾਹਦੇ ਲਈ ਜਾਨ ਦਿੱਤੀ? ਇਹੀ ਤਾਂ ਸਾਡੇ ਦੇਸ਼ ਤੇ ਅਤਿਆਚਾਰ ਉਸ ਵਕਤ ਦੇ ਅੰਗਰੇਜ਼ ਤੇ ਬਰਤਾਨੀਆ ਦੀ ਸਰਕਾਰ ਕਰਦੀ ਸੀ। ਜ਼ੁਲਮ ਦੇ ਖਿਲਾਫ ਹੀ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਨਾ। ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਕੀ ਕਰਨਾ ਚਾਹੁੰਦੇ ਸੀਗੇ? ਕਿ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਦਾ ਰਾਜ ਆਵੇ, ਸਾਡਾ ਦੇਸ਼ ਕਾਨੂੰਨ ਅਨੁਸਾਰ ਚੱਲੇ, ਸਾਡੇ ਤੇ ਕੋਈ ਤਸ਼ੱਦਦ ਨਾ ਕਰੇ, ਸਾਡੇ ਤੇ ਕੋਈ ਜ਼ੁਲਮ ਨਾ ਹੋਵੇ। ਇੰਨੀ ਗੱਲ ਦੀ ਲੜਾਈ ਸੀ ਨਾ। ਤੇ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਫੋਟੋਆਂ ਦੋਨਾਂ ਦੀਆਂ ਟੰਗ ਕੇ ਉਹਨਾਂ ਦੇ ਨੱਕ ਦੇ ਥੱਲੇ ਅਤਿਆਚਾਰ ਹੋ ਰਿਹਾ। ਜੇ ਇਸ ਤਰ੍ਹਾਂ ਹੀ ਕਰਨਾ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਫਿਰ ਇੱਕ ਕੰਮ ਕਰੋ, ਫਿਰ ਐਲਾਨੀਆ ਕਰੋ, ਫਿਰ ਐਂ ਕਰੋ, ਫਿਰ ਕੋਰਟ ਕਚਹਿਰੀਆਂ ਪੰਜਾਬ ਦੇ ਵਿੱਚ ਕਰਾਓ ਬੰਦ, ਕ੍ਰਿਮੀਨਲ ਜਸਟਿਸ ਸਿਸਟਮ ਦੀ ਸਾਰੀ ਪ੍ਰਣਾਲੀ ਕਰਾਓ ਬੰਦ, ਸਰਕਾਰੀ ਵਕੀਲ ਜਿਹੜੇ ਤੁਸੀਂ ਸੈਂਕੜਿਆਂ ਦੀ ਤਾਦਾਦ 'ਚ ਐਡਵੋਕੇਟ ਜਨਰਲ ਤੋਂ ਲੈ ਕੇ ਪ੍ਰੋਸੀਕਿਊਸ਼ਨ ਲਾਇਰ ਸਟੇਟ ਜ਼ਿਲ੍ਹਿਆਂ 'ਚ ਰੱਖੇ, ਇਹ ਸਾਰੇ ਡਿਸਬੈਂਡ ਕਰੋ ਤੇ ਫਿਰ ਕਹੋ ਕਿ ਪੁਲਿਸ ਨੂੰ ਹੀ ਅਸੀਂ ਅਧਿਕਾਰ ਦਿੱਤਾ ਕਿ ਤੁਸੀਂ ਕਿਸ ਵਿਅਕਤੀ ਨੇ ਕਿੱਦਾਂ ਦਾ ਜੁਰਮ ਕੀਤਾ, ਤੁਸੀਂ ਉਹਨੂੰ ਹਰ ਤਰ੍ਹਾਂ ਦੀ ਸਜ਼ਾ ਦੇ ਸਕਦੇ, ਮੌਤ ਦੀ ਸਜ਼ਾ ਵੀ ਪੁਲਿਸ ਨੂੰ ਅਧਿਕਾਰ ਦੇ ਦਿਓ, ਲਿਖਤੀ ਹੁਕਮ ਜਾਰੀ ਕਰੋ ਜੇ ਤੁਹਾਡੇ 'ਚ ਜਾਨ ਹੈ ਤਾਂ। ਕਿਉਂਕਿ ਹੋ ਕੀ ਰਿਹਾ ਵਾ ਕਿ ਫਰਜ਼ ਕਰੋ ਇੱਕ ਮਿੰਟ ਲਈ, ਲੈਟਸ ਪ੍ਰਜ਼ਿਊਮ, ਅਸੀਂ ਮੰਨਦੇ ਹਾਂ ਕਿ ਗੈਂਗਸਟਰਸ ਦਾ ਕਲਚਰ ਬਹੁਤ ਜ਼ਿਆਦਾ ਹੋ ਗਿਆ ਵਾ ਔਰ ਉਹਦੇ ਵਿੱਚ ਲਾਅ ਐਂਡ ਆਰਡਰ 'ਚ ਵੀ ਇਹ ਬਹੁਤ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਫੇਲ ਹੋਈ ਆ। ਹੁਣ ਆਪਣੀ ਨਾਕਾਮੀ ਨੂੰ ਲੁਕਾਉਣ ਵਾਸਤੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹ ਸ਼ਾਰਟਕਟ ਲੈ ਕੇ ਲੋਕਾਂ ਦੀ ਸਿੱਧੀ ਜਾਨ ਲੈ ਰਹੇ। ਮੈਂ ਕਹਿੰਦਾ ਇੱਕ ਮਿੰਟ ਵਾਸਤੇ ਆਪਾਂ ਇਹ ਮੰਨ ਕੇ ਚੱਲੀਏ ਕਿ ਅਗਰ 10 ਪੁਲਿਸ ਮੁਕਾਬਲੇ ਹੋਏ ਆ, ਇੱਕ minute, just for the sake of argument, ਮੰਨ ਲਓ ਕਿ ਉਹਨਾਂ ਚੋਂ 6 ਜਾਂ 8 ਜੈਨੂਅਨ ਬੰਦੇ ਮਾਰ ਦਿੱਤੇ ਪੁਲਿਸ ਨੇ, ਪਰ ਜੇ ਇੱਕ ਤੇ ਦੋ ਤੇ ਤਿੰਨ ਵੀ ਬੇਗੁਨਾਹ ਮਾਰੇ ਗਏ ਨੇ, ਉਹਦਾ ਹਿਸਾਬ ਕੌਣ ਦਊਗਾ? ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਨੇ? ਤੁਸੀਂ ਦੇਖਿਆ ਉਹ ਜਸਪ੍ਰੀਤ ਸਿੰਘ, ਇੱਕ ਨੌਜਵਾਨ ਮੁੰਡਾ 22 ਸਾਲ ਦਾ, ਕੈਨੇਡਾ ਤੋਂ ਆਇਆ, ਕਿਵੇਂ ਪੁਲਿਸ ਨੇ ਉਹਨੂੰ ਬਿਲਕੁਲ ਐਬਸੋਲੂਟ ਕਲੋਜ਼ ਰੇਂਜ ਤੋਂ ਔਰ ਕੋਲਡ ਬਲੱਡ ਵਿੱਚ ਉਹਨੂੰ ਮਾਰਿਆ। ਇਹ ਉਹੀ ਪੁਲਿਸ ਵਾਲੇ ਆ ਜਿਨ੍ਹਾਂ ਨੇ ਸ਼ਾਮ ਨੂੰ ਦਾਰੂ ਪੀ ਕੇ ਜਾ ਕੇ ਕਰਨਲ ਬਾਠ ਦੇ ਪਟਿਆਲੇ ਵਿੱਚ ਤੇ ਉਹਦੇ ਮੁੰਡੇ ਨੂੰ ਕੁੱਟਿਆ। ਉਹਨਾਂ ਨੂੰ ਕੌਣ ਹਿਸਾਬ ਦਊ? ਜਸਪ੍ਰੀਤ ਦੇ ਪਰਿਵਾਰ ਨੂੰ ਕੌਣ ਹਿਸਾਬ ਦਊਗਾ? ਅੱਛਾ, ਅਬੋਹਰ ਦੇ ਵਿੱਚ ਇੱਕ ਬਹੁਤ ਵਪਾਰੀ ਵੱਡੇ ਦੀ ਹੱਤਿਆ ਕੀਤੀ ਗਈ। ਸਾਡਾ ਅਫਸੋਸ ਹੈ, ਸਾਡਾ ਦੁੱਖ ਹੈ ਉਹਨਾਂ ਦੇ ਨਾਲ। ਪਰ ਤੁਸੀਂ ਦੋ ਦਲਿਤ ਬੱਚਿਆਂ ਨੂੰ ਪਟਿਆਲਿਓਂ ਚੱਕ ਕੇ, ਪਟਿਆਲੇ ਤੇ ਰਾਜਪੁਰੇ ਇੱਥੋਂ ਸਮਾਣੇ ਦੇ ਰਹਿਣ ਵਾਲੇ, ਉਹਨਾਂ ਨੂੰ ਅਬੋਹਰ ਵਿੱਚ ਲਿਜਾ ਕੇ ਇੱਕ ਏਡੀ ਫਰਜ਼ੀ ਕਹਾਣੀ ਘੜੀ ਕਿ ਜੀ ਅਸੀਂ ਉਹਨਾਂ ਨੂੰ ਵੈਪਨ ਰਿਕਵਰ ਕਰਾਉਣ ਲਈ ਜਾ ਰਹੇ ਸੀਗੇ, ਹਥਿਆਰ ਜਿਹੜੇ ਵਰਤੇ ਗਏ ਨੇ ਤੇ ਉਹ ਝਾੜੀਆਂ ਵਿੱਚ ਲੁਕੇ ਹੋਏ ਸੀ, ਉਹਨਾਂ ਦੀ ਗੋਲੀ ਨਾਲ ਮਰ ਗਏ। ਅੱਛਾ, ਇਹ ਸਟੈਂਡਰਡਾਈਜ਼ਡ ਪੁਲਿਸ ਦਾ ਝੂਠ ਆ। ਪਿਛਲਾ ਇੱਕ ਐਨਕਾਊਂਟਰ ਕੀਤਾ, ਉਹਦੇ ਚ ਕਹਿ ਰਹੇ ਨੇ ਕਿ ਅਸੀਂ ਉਹਨੂੰ ਬੰਦੇ ਨੂੰ ਲੈ ਕੇ ਜਾ ਰਹੇ, ਸਾਡੀ ਕਸਟਡੀ ਚੋਂ ਭੱਜ ਗਿਆ, 8 ਘੰਟੇ ਕਸਟਡੀ ਚੋਂ ਭੱਜਿਆ ਰਿਹਾ, 8 ਘੰਟੇ ਬਾਅਦ ਅਸਲਾ ਲੈ ਕੇ ਫਿਰ ਸਾਡੇ ਤੇ ਉਹਨੇ ਹਮਲਾ ਕੀਤਾ, ਅਸੀਂ ਆਪਣੀ ਸੈਲਫ ਪ੍ਰੋਟੈਕਸ਼ਨ ਵਿੱਚ ਉਹਦੀ ਹੱਤਿਆ ਕਰ ਦਿੱਤੀ। 80 ਤੇ 90 ਵਿੱਚ ਕੀ ਹੋਇਆ? ਕਿੰਨੇ ਪੁਲਿਸ ਵਾਲਿਆਂ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟਾਂ ਨੇ ਸਜ਼ਾ ਦਿੱਤੀ ਆ। ਹੁਣ ਤਾਜ਼ੀਆਂ ਬਹੁਤ ਸਾਰੇ ਜਿਹੜੇ ਉਹ ਪੁਲਿਸ ਅਫਸਰ ਜੇਲ੍ਹਾਂ ਵਿੱਚ ਅੱਜ ਵੀ ਬੰਦ ਨੇ। ਇੰਨੀ ਜ਼ਿਆਦਾ ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਵਿੱਚ ਝੂਠੇ ਨਜਾਇਜ਼ ਨੌਜਵਾਨਾਂ ਨੂੰ ਫੜ ਕੇ ਮਾਰ ਦਿੱਤਾ। ਇਹ ਉਹੀ ਪਾਲਿਸੀ ਅੱਜ ਭਗਵੰਤ ਮਾਨ ਅਡਾਪਟ ਕਰਕੇ ਤੇ ਪੁਲਿਸ ਦੀ ਪਿੱਠ ਥਾਪੜ ਕੇ ਤੇ ਨੌਜਵਾਨਾਂ ਦੇ ਉੱਤੇ ਹਮਲਾ ਕਰ ਰਿਹਾ ਵਾ। ਮੈਂ ਇਸ ਦੀ ਅਸੀਂ ਸਾਡੀ ਪਾਰਟੀ ਸਖਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ। ਔਰ ਸਾਡਾ ਲੀਡਰ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਕਿ ਸਾਰੇ ਦੇਸ਼ ਵਿੱਚ ਪ੍ਰਚਾਰ ਕਰ ਰਿਹਾ, ਜਿੱਦਣ ਵੀ ਕਿਤੇ ਪਬਲਿਕ ਇਕੱਠ ਵਿੱਚ ਜਾਂਦਾ, ਉਹ ਸੰਵਿਧਾਨ ਦੀ ਕਿਤਾਬ ਨਾਲ ਲੈ ਕੇ ਜਾਂਦਾ, ਕਨਸਟੀਟਿਊਸ਼ਨ ਨੂੰ ਅਪਹੋਲਡ ਕਰਨ ਦੀ ਗੱਲ ਕਰ ਰਿਹਾ ਵਾ। ਸੋ ਅਸੀਂ ਕਨਸਟੀਟਿਊਸ਼ਨ ਦੇ ਮੁਤਾਬਕ ਚਲਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਇਹ ਜਿਹੜੇ ਫਰਜ਼ੀ ਇਨਕਲਾਬੀ ਸੀ, ਇਹ ਜਿਹੜੇ ਝੂਠੇ ਬੰਦੇ ਸੀਗੇ, ਇਹਨਾਂ ਨੂੰ ਨਾ ਕਿਸੇ ਸੰਵਿਧਾਨ 'ਚ ਯਕੀਨ ਆ, ਨਾ ਕਿਸੇ ਕਾਨੂੰਨ ਦੀ ਪ੍ਰਣਾਲੀ ਵਿੱਚ ਯਕੀਨ ਆ। ਔਰ ਮੈਂ ਤਾਂ ਇਹੀ ਕਹੂੰਗਾ ਕਿ ਚੀਫ ਜਸਟਿਸ ਆਫ ਇੰਡੀਆ ਤੇ Chief Justice of Punjab Haryana High Court ਨੂੰ ਇਸ ਤਰ੍ਹਾਂ ਦੇ ਜਿੱਦਾਂ ਦੀ ਆ ਬਰੂਟਲ ਬੀਟਿੰਗ ਹੋਈ ਆ ਰਣਜੋਤ ਦੀ, ਇਹਦੀ ਸੂਓ ਮੋਟੋ ਕੋਗਨੀਜੈਂਸ ਲੈਣੀ ਚਾਹੀਦੀ ਆਪੇ ਹੀ ਅਖਬਾਰ ਪੜ੍ਹ ਕੇ ਜਾਂ ਸੋਸ਼ਲ ਮੀਡੀਆ ਵਾਚ ਕਰਕੇ। ਤੇ ਕਿਉਂਕਿ ਹੁਣ ਪੰਜਾਬ ਦੇ ਨੌਜਵਾਨਾਂ ਦੀ ਜਾਨ ਕੌਣ ਬਚਾਊਗਾ? ਕੌਣ ਬਚਾਊਗਾ? ਸਰਕਾਰ ਉਹਨਾਂ ਦੀ ਦੋਖੀ ਬਣ ਗਈ, ਦੁਸ਼ਮਣ ਬਣ ਗਈ। ਪੁਲਿਸ ਉਹਨਾਂ ਨੇ ਆਪਣਾ ਹਥਿਆਰ ਬਣਾ ਲਿਆ ਵਾ। ਆਪੋਜੀਸ਼ਨ ਤੇ ਸਾਰੇ ਜਿਹੜੇ ਬੰਦੇ ਨੇ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਡਰਾ ਲਿਆ ਵਾ। ਸਾਰਾ ਪੰਜਾਬ ਦਾ ਮੀਡੀਆ ਇੱਕ ਪਾਸੇ ਖਰੀਦ ਖਰੀਦ ਕੇ ਖੜਾ ਕਰ ਲਿਆ ਵਾ। ਕੌਣ ਬਚਾਊਗਾ ਇਹਨਾਂ ਦੀ ਜਾਨ? There is no agency, there is no authority above the Government of Punjab ਜਿਹੜੀ ਇਸ ਤਰ੍ਹਾਂ ਦੇ ਨਜਾਇਜ਼ ਜਿਹੜੇ ਕਤਲ ਹੋ ਰਹੇ ਨੇ ਉਹਨਾਂ ਤੋਂ ਬਚਾ ਸਕੇ। ਇੱਕੋ ਸਾਡੇ ਕੋਲ ਉਮੀਦ ਆ, ਉਹ ਹੈ ਹਾਈ ਕੋਰਟ ਅਤੇ ਸੁਪਰੀਮ ਕੋਰਟ ਆਫ ਇੰਡੀਆ। ਸਿਰਫ ਜੁਡੀਸ਼ਰੀ ਆ ਜਾਂ ਉਹਨਾਂ ਤੋਂ ਉੱਤੇ ਰੱਬ ਬੈਠਾ ਵਾ। ਔਰ ਮੈਂ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਜੋ ਕਾਰਜਸ਼ੈਲੀ ਦੇਖ ਰਿਹਾ ਨਾ ਪਿਛਲੇ ਕੁਝ ਸਮੇਂ ਤੋਂ, ਇਹ ਮੈਨੂੰ ਹੁਣ ਕਨਫਰਮ ਹੋ ਗਿਆ ਕਿ ਇਹ ਨਾਸਤਿਕ ਬੰਦੇ ਨੇ। ਇਹਨਾਂ ਦਾ ਕਿਸੇ ਰੱਬ ਵਿੱਚ ਜਾਂ ਕਿਸੇ ਧਰਮ ਵਿੱਚ ਕੋਈ ਯਕੀਨ ਨਜ਼ਰ ਨਹੀਂ ਆ ਰਿਹਾ। ਅਗਰ ਹੁੰਦਾ ਤਾਂ ਫਿਰ ਇਹ ਪੁਲਿਸ ਨੂੰ ਇੱਥੋਂ ਤੱਕ ਦੀ ਲੀਵਰੇਜ ਨਾ ਦਿੰਦੇ, ਇੱਥੋਂ ਤੱਕ ਦੀ ਅਥਾਰਟੀ ਨਾ ਦਿੰਦੇ ਕਿ ਜਾ ਕੇ ਬੰਦਿਆਂ ਨੂੰ ਤੁਸੀਂ ਚੱਕ ਕੇ ਮਾਰ ਸਕਦੇ ਹੋ। ਔਰ ਜਿਹੜਾ ਹੁਣ ਪਿਛਲਾ, ਹਾਲਾਂਕਿ ਅੱਜ ਦਾ ਸਬਜੈਕਟ ਨਹੀਂਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਈਵਨ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦੇ ਉੱਤੇ FIR ਦਰਜ ਕੀਤੀ ਹੈ, ਉਹ ਹੁਣ ਇਹਨਾਂ ਦੀ ਉਹ FIR ਵੀ ਮੈਨੂੰ ਜਾਅਲੀ ਨਜ਼ਰ ਆ ਰਹੀ ਹੈ, ਕਿਉਂਕਿ FIR ਦਰਜ ਕਰਨ ਤੋਂ ਬਾਅਦ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਜਾ ਕੇ ਸਟੇਟਮੈਂਟ ਦਿੱਤੀ ਕਿ ਅਸੀਂ ਜਿਹੜਾ 169 ਸਰੂਪ ਜਿਹੜੇ ਨੇ ਟਰੇਸ ਕਰ ਲਏ ਨੇ, ਔਰ ਉਹ ਟਰੇਸ ਹੋਏ ਨੇ ਦੁਆਬੇ ਦਾ ਬੜਾ ਇੱਕ ਬਹੁਤ, ਕੀ ਕਹਿੰਦੇ ਕਿ ਲੋਕਾਂ ਦਾ ਜਿੱਥੇ ਆਸਥਾ ਜੁੜੀ ਆ, ਰਾਜਾ ਸਾਹਿਬ ਦਾ ਜਿਹੜਾ ਸਥਾਨ ਹੈ ਬੰਗਿਆਂ ਦੇ ਲਾਗੇ ਨਾਭ ਕਮਲ, ਉਹਨਾਂ ਦੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਸਥਾਨ ਨੇ। ਤੇ ਜਦੋਂ ਉਹਨਾਂ ਤੇ ਇਲਜ਼ਾਮ ਲਾਤਾ, ਉਹਨਾਂ ਨੇ ਆਣ ਕੇ ਬਾਹਰ ਕਹਿਤਾ ਕਿ ਇਹ ਸਰਾਸਰ ਝੂਠਾ ਇਲਜ਼ਾਮ ਹੈ। ਉਹਨਾਂ ਨੇ ਡਿਨਾਈ ਕਰਤਾ। ਫਿਰ ਹਰਪਾਲ ਚੀਮਾ ਉੱਥੇ ਜਾ ਕੇ ਕਹਿੰਦਾ, ਨਹੀਂ ਜੀ, ਗਲਤੀ ਹੋ ਗਈ, ਇਹ ਮੁੱਖ ਮੰਤਰੀ ਤੇ ਐਸਆਈਟੀ ਦੇ ਦਰਮਿਆਨ ਮਿਸਕਮਿਊਨੀਕੇਸ਼ਨ ਸੀ। ਐਡੀ ਵੱਡੀ ਮਿਸਕਮਿਊਨੀਕੇਸ਼ਨ ਕਿ ਇੱਕ ਐਡਾ ਵੱਡਾ ਪਰਚਾ ਹੋਇਆ ਹੋਵੇ, ਜੇ ਗੈਪ ਪਿਆ ਤੇ ਫਿਰ ਐਸਆਈਟੀ ਦੇ ਕਿਹੜੇ ਬੰਦੇ ਨੇ ਤੁਹਾਨੂੰ ਮਿਸਲੀਡ ਕੀਤਾ, ਉਹਦੇ ਤੇ ਪਰਚਾ ਹੋਣਾ ਚਾਹੀਦਾ ਸੀ, ਉਹਦੀ ਅਕਾਊਂਟੇਬਿਲਿਟੀ। ਜੇ ਚੀਫ ਮਿਨਿਸਟਰ ਨੇ ਤੁਹਾਨੂੰ ਮਿਸਲੀਡ ਕੀਤਾ ਪੰਜਾਬ ਦੇ ਜਾਂ ਸਿੱਖ ਸੰਗਤ ਨੂੰ, ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਸੀਗਾ। ਅੱਛਾ, ਇੱਥੇ ਤਾਂ ਰਾਜਨੀਤੀ ਚੱਲ ਰਹੀ ਪੂਰੀ, ਪਰ ਮੈਂ ਪੁੱਛਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਕਿਉਂ ਚੁੱਪ ਨੇ ਸਾਰੇ ਆਮ ਆਦਮੀ ਪਾਰਟੀ ਦੇ 95 ਵਿਧਾਇਕ ਤੇ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਪੀਕਰ ਕੁਲਤਾਰ ਸੰਧਵਾਂ? ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਧੀ ਇਸ ਬੰਦੇ ਨੇ, ਕੁਲਤਾਰ ਨੇ। ਔਰ ਕੇਜਰੀਵਾਲ ਨੇ ਕਿਹਾ ਸੀ 24 ਘੰਟੇ 'ਚ ਮੈਂ ਬੇਅਦਬੀਆਂ, ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਆਉਣ ਦਾ ਮਕਸਦ ਇਹੀ ਸੀਗਾ ਨਾ, ਉਹਦੇ ਤੇ ਕੁਝ ਕੀਤਾ। ਅੱਜ ਮੌੜ ਬੰਬ ਬਲਾਸਟ ਨੂੰ ਹੋਇਆਂ ਨੂੰ ਅੱਜ ਮੇਰਾ ਖਿਆਲ ਹੈ ਕਿ 9 ਸਾਲ ਹੋ ਗਏ ਜੀ, 2017 ਦੀ ਇਲੈਕਸ਼ਨ ਤੋਂ ਪਹਿਲਾਂ ਦਾ ਹੋਇਆ ਸੀਗਾ। ਔਰ ਇਹ ਕਹਿ ਰਹੇ ਨੇ ਰਿਪੀਟਡਲੀ ਆਮ ਆਦਮੀ ਪਾਰਟੀ ਦੇ ਲੀਡਰ ਕਿ 2017 ਦਾ ਮੌੜ ਬੰਬ ਬਲਾਸਟ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਆਉਣ ਤੋਂ ਰੋਕਣ ਵਾਸਤੇ ਪ੍ਰਬੰਧ ਕੀਤਾ ਗਿਆ ਸੀ, ਕਰਾਇਆ ਗਿਆ ਸੀਗਾ। ਔਰ ਸਭ ਨੂੰ ਪਤਾ ਵਾ ਕਿ ਮੌੜ ਬੰਬ ਬਲਾਸਟ ਜਿਹੜੀ ਆਰਡੀਐਕਸ ਵਰਤਿਆ ਗਿਆ, ਗੱਡੀ ਵਰਤੀ ਗਈ, ਉਹ ਡੇਰਾ ਸੱਚਾ ਸੌਦਾ ਵਿੱਚ ਤਿਆਰ ਕੀਤੀ ਗਈ ਤੇ ਉਹਨਾਂ ਵੱਲੋਂ ਕੀਤਾ ਗਿਆ। ਕੀ 4 ਸਾਲਾਂ ਵਿੱਚ ਮੌੜ ਬੰਬ ਬਲਾਸਟ ਵਾਸਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਬਹਿਬਲ ਕਲਾਂ ਦੇ ਕਤਲਾਂ ਬਾਰੇ ਇੱਕ ਵਾਰ ਵੀ ਡੇਰਾ ਸੱਚਾ ਸੌਦਾ ਦੇ ਮੁਖੀਆ ਨੂੰ ਲਿਆ ਕੇ, ਬੁਲਾ ਕੇ ਪ੍ਰੋਡਕਸ਼ਨ ਵਾਰੰਟ ਤੇ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਉਹਦੀ ਜਾਂਚ ਕਰਾਉਣ ਦੀ ਕੋਸ਼ਿਸ਼ ਕੀਤੀ ਆਮ ਆਦਮੀ ਪਾਰਟੀ ਨੇ? ਨਹੀਂ ਕੀਤੀ। ਮੌੜ ਬੰਬ ਬਲਾਸਟ ਵਾਸਤੇ 8-9 ਬੇਗੁਨਾਹ ਬੱਚੇ ਮਾਰੇ ਗਏ ਸੀ, ਕੁਝ ਨਹੀਂ ਕੀਤਾ। ਸੋ ਜਿੱਥੇ ਇਨਸਾਫ ਦੇਣਾ, ਉੱਥੇ ਦਿੱਤਾ ਨਹੀਂ ਜਾ ਰਿਹਾ, ਤੇ ਜਿੱਥੇ ਸਾਰੇ ਸ਼ਾਰਟਕਟ ਮਾਰ ਕੇ ਲੋਕਾਂ ਨੂੰ ਸਿੱਧਾ ਹੀ ਮਾਰ ਦੇਣਾ, ਉਹ ਅਥਾਰਟੀ ਦਿੱਤੀ ਜਾ ਰਹੀ। ਇਹ ਇਸ ਤਰ੍ਹਾਂ ਦੀਆਂ ਅਨਫੈਟਰਡ ਪਾਵਰਸ ਪੁਲਿਸ ਨੂੰ ਦੇ ਕੇ ਸਾਡੇ ਸਮਾਜ ਦਾ, ਸਾਡਾ ਤਾਣੇ ਬਾਣੇ ਦਾ, ਲਾਅ ਐਂਡ ਆਰਡਰ ਦਾ ਬੇੜਾ ਗਰਕ ਕਰ ਰਹੇ ਨੇ। ਤੋ ਮੈਂ ਅੱਜ ਜੋ ਇਹਦੇ ਨਾਲ ਬਰੂਟੈਲਿਟੀ ਹੋਈ ਆ, ਇੱਕ ਤਾਂ ਇਹ ਜਿਹੜੀ ਐਫਆਈਆਰ ਆ, ਮੈਨੂੰ ਲੱਗਦਾ ਬਹੁਤ ਫਰਜ਼ੀ ਜਿਹੇ ਜੁਰਮ ਲਾਏ ਲੱਗਦੇ ਨੇ, ਬਹੁਤ ਘੱਟ ਨੇ। I don't know, officers, they should have been suspended by now, arrested of course. And ਇਹਦੇ ਤੇ ਅਬਡਕਸ਼ਨ ਤੇ ਕਿਡਨੈਪਿੰਗ, ਕਿਸੇ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਣਾ, ਫਿਰ ਉਹਦੇ ਤੇ ਥਰਡ ਡਿਗਰੀ ਟਾਰਚਰ ਅਟੈਂਪਟ ਕਰਨਾ, ਇਹ ਸਾਰੀਆਂ ਧਾਰਾਵਾਂ, ਚਾਹੇ ਜਿਹੜਾ ਪੁਰਾਣਾ ਆਈਪੀਸੀ ਦਾ ਲਾਅ ਸੀਗਾ, ਉਹ ਸਾਰੇ ਸੈਕਸ਼ਨਸ ਲੱਗਣੇ ਚਾਹੀਦੇ ਆ। ਔਰ this is an attempt on his life, ਇਹਦੇ ਤੇ 307 ਦਾ ਨਾਲ ਪਰਚਾ ਦਰਜ ਹੋਣਾ ਚਾਹੀਦਾ। ਔਰ ਇਹਦੇ ਅਸਲ ਵਿੱਚ ਤਾਂ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ। ਅਗਰ ਚੀਫ ਮਿਨਿਸਟਰ ਸਾਹਿਬ ਦੇ ਵਿੱਚ ਕੋਈ ਮਾੜਾ ਮੋਟਾ ਇਨਸਾਫ ਦਾ ਕੋਈ ਮਾਦਾ ਬਚਿਆ, ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਹੁਣ, ਤਾਂ he should order immediate judicial inquiry to find out how this boy was beaten up so brutally. And ਇਹ ਜਿਹੜਾ ਕੇਸ ਆ, ਇਹ ਇਕੱਲਾ ਕੋਈ ਆਈਸੋਲੇਟਿਡ ਕੇਸ ਨਹੀਂਗਾ ਪੰਜਾਬ ਦੇ ਵਿੱਚ। ਮੈਂ ਪਿੱਛੇ ਤੁਹਾਨੂੰ ਯਾਦ ਹੋਣਾ, ਬਠਿੰਡੇ ਇੱਕ ਨੌਜਵਾਨ ਨੂੰ ਸੀਆਈਏ ਦੀ ਕਸਟਡੀ ਵਿੱਚ ਉਹਦੇ ਖਰੇ 150-200 ਥਾਂ ਦੇ ਉੱਤੇ ਕਰੰਟ ਲਾ ਕੇ ਪ੍ਰਾਈਵੇਟ ਪਾਰਟਸ ਤੇ ਮਾਰ ਦਿੱਤਾ ਸੀਗਾ। ਉਹਦਾ ਵੀ ਕਿਸੇ ਨੇ ਨਹੀਂ ਪੁੱਛਿਆ। ਇਸ ਕਰਕੇ ਇਦਾਂ ਦਾ ਕਲਚਰ ਪੰਜਾਬ 'ਚ ਕਦੀ ਵੀ ਨਹੀਂ ਸੀਗਾ। ਇਸ ਲੈਵਲ ਤੱਕ ਜਾ ਕੇ ਕਿ ਪੁਲਿਸ ਨੂੰ ਤੁਸੀਂ ਸਿੱਧਾ ਹੀ ਅਧਿਕਾਰ ਦਿੱਤਾ, ਪਰਚਿਆਂ ਤੱਕ ਤਾਂ ਅਧਿਕਾਰ ਸੁਣਿਆ ਸੀਗਾ, ਲੇਕਿਨ ਕਿਸੇ ਦੀ ਜਾਨ ਲੈਣਾ ਇਹ ਸਰਾਸਰ ਜਿਹੜਾ ਹੈ ਬਹੁਤ ਵੱਡਾ ਅਪਰਾਧ ਆ। ਔਰ ਮੈਨੂੰ ਲੱਗਦਾ ਵਾ ਕਿ ਅੱਜ ਪੰਜਾਬ ਅਨਸੇਫ ਸਟੇਟ ਬਣ ਗਈ ਆ। ਲਾਅ ਐਂਡ ਆਰਡਰ ਇੱਥੇ ਡਿੱਗ ਚੁੱਕਾ, ਖਤਮ ਹੋ ਚੁੱਕਾ ਵਾ। ਗੈਂਗਸਟਰ ਦਾ ਬੋਲਬਾਲਾ ਵਾ, ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਕਤਲੋਗਾਰਤ ਰੋਜ਼ ਹੋ ਰਹੀ। ਐਸਐਸਪੀ ਦੇ ਦਫ਼ਤਰਾਂ ਦੇ ਬਾਹਰ ਇਹਨਾਂ ਦਾ ਇੱਕ ਸਿਪਾਹੀ ਮਾਰ ਦਿੱਤਾ ਪਿਛਲੇ ਦਿਨਾਂ ਵਿੱਚ, ਨਾਭੇ ਦਾ ਸੀਗਾ ਕਾਂਸਟੇਬਲ, ਉਹ ਮਰ ਗਿਆ ਵਾ। ਡੇਰਾ ਬਾਬਾ ਨਾਨਕ ਦੇ ਵਿੱਚ ਕੱਲ੍ਹ ਪਰਸੋਂ ਕਤਲ ਕੀਤਾ ਗਿਆ ਵਾ। ਇਸ ਤਰ੍ਹਾਂ ਦੇ ਕਤਲ ਜਿਹੜੇ ਇਹ ਕਦੀ ਪੰਜਾਬ ਵਿੱਚ ਅਨਹਰਡ ਸੀਗੇ। ਔਰ ਮੈਂ ਅੱਜ ਤੁਹਾਡੇ ਸਾਹਮਣੇ ਖਦਸ਼ਾ ਜਤਾ ਰਿਹਾ ਵਾਂ ਕਿ ਇਹ ਜ਼ਾਲਮ ਇੱਥੋਂ ਤੱਕ ਉਤਰ ਗਏ ਨੇ ਕਿ ਇਹ ਆਪਣੇ ਵਿਰੋਧੀਆਂ ਨੂੰ ਫਿਜ਼ੀਕਲੀ ਐਲੀਮੀਨੇਟ ਕਰਾ ਸਕਦੇ ਨੇ, ਐਲੀਮੀਨੇਟ। ਇਸੇ ਨੂੰ ਪੁਲਿਸ ਸਟੇਟ ਕਹਿੰਦੇ ਨੇ। ਜੇ ਇਹਨਾਂ ਨੂੰ ਲੱਗਿਆ ਕਿ ਕੋਈ ਸਾਡਾ ਵੱਡਾ ਦੁਸ਼ਮਣ ਆ, ਕਿਸੇ ਦਾ ਐਕਸੀਡੈਂਟ ਕਰਾ ਸਕਦੇ ਨੇ, ਕਿਉਂਕਿ ਕਿੰਨੀ ਸਿਕਿਉਰਿਟੀ ਦਿੱਤੀ ਆਮ ਵਿਧਾਇਕਾਂ ਨੂੰ ਜਾਂ ਜਿਹੜੇ ਆਪੋਜੀਸ਼ਨ ਲੀਡਰਸ ਨੇ, ਕਿਸੇ ਨੂੰ ਕਿਸੇ ਤਰ੍ਹਾਂ ਨਾਲ ਮਰਵਾ ਸਕਦੇ। ਔਰ ਇਹ ਅਗੇਨ ਫਿਰ ਮੈਂ ਲਾਸਟ ਗੱਲ ਕਹਿ ਕੇ ਤੁਹਾਡੇ ਸਵਾਲ ਤੁਸੀਂ ਪੁੱਛ ਲਿਓ, ਇਹ ਐਗਜ਼ੈਕਟਲੀ ਬੀਜੇਪੀ ਦੀ ਉਹੀ ਪਾਲਿਸੀ ਆ, ਡੀਪ ਸਟੇਟ ਦੀ ਪਾਲਿਸੀ ਆ। ਜਿਸ ਤਰ੍ਹਾਂ ਨਾਲ 80 ਤੇ 90 ਦੇ ਦਹਾਕੇ ਵਿੱਚ ਸਾਡੀ ਫਿਜ਼ੀਕਲ ਐਲੀਮੀਨੇਸ਼ਨ ਹੋਈ ਔਰ ਬੀਜੇਪੀ ਦੀ ਡੀਪ ਸਟੇਟ ਪਾਲਿਸੀ ਤੇ ਏਜੰਸੀਆਂ ਨੇ ਓਵਰਸੀਜ਼ ਤੱਕ ਇਹ ਪਾਲਿਸੀ ਕੈਰੀ ਆਊਟ ਕੀਤੀ। ਕੈਨੇਡਾ ਦੇ ਵਿੱਚ ਨਿੱਜਰ ਦਾ ਕਤਲ, ਇੰਗਲੈਂਡ ਦੇ ਵਿੱਚ ਇੱਕ ਸਿੱਖ ਲੀਡਰ ਦਾ ਕਤਲ ਔਰ ਦੀਪ ਸਿੱਧੂ ਦੇ ਕਤਲ। ਅੱਜ ਸਾਨੂੰ ਨਜ਼ਰ ਆਉਂਦਾ ਕਿ ਦੀਪ ਸਿੱਧੂ ਦਾ ਕਤਲ ਦਾ ਐਕਸੀਡੈਂਟ ਨਹੀਂ, ਉਹ ਵੀ ਐਵਰੀ ਪੋਸਿਬਿਲਿਟੀ ਆ ਕਿ ਉਹਦਾ ਵੀ ਕਤਲ ਕਰਵਾਇਆ। That means nobody is safe, at least in this state. ਸਾਡੀ ਸਟੇਟ ਵਿੱਚ ਆਪੋਜੀਸ਼ਨ ਦੇ ਲੀਡਰਸ ਅਨਸੇਫ ਨੇ। ਇਦਾਂ ਦਾ ਕੁਝ ਵੀ ਕਰਾਇਆ, ਇੰਨੀ ਜ਼ਿਆਦਾ ਪਾਵਰਸ ਖੁੱਲ੍ਹ ਜਿਹੜੀ ਪੁਲਿਸ ਨੂੰ ਦਿੱਤੀ ਹੋਈ ਆ, ਇਸੇ ਨੂੰ ਤਾਨਾਸ਼ਾਹੀ ਕਹਿੰਦੇ ਨੇ, ਇਸੇ ਨੂੰ ਡਿਕਟੇਟਰਸ਼ਿਪ ਕਿਹਾ ਜਾਂਦਾ ਵਾ ਔਰ ਇਸੇ ਨੂੰ ਹੀ ਅਥਾਰਟੇਰੀਅਨ ਰਾਜ ਜਿਹੜਾ ਕਿਹਾ ਜਾਂਦਾ।